ਬਾਬੇ ਦੀ ਹੱਟੀ ਹੋਣ ਜਾ ਰਹੀ ਆ ਬੰਦ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ। ਇੱਧਰ ਵੀ ਤੁਸੀਂ ਦੇਖ ਲਓ, ਬਹੁਤ ਵੱਡਾ ਰਸ਼ ਪਿਆ ਆ। ਇੱਧਰ ਵੀ ਆ ਕੇ ਤੁਸੀਂ ਚੈੱਕ ਕਰ ਲਓ, ਇੱਥੇ 500 ਦੇ 2, 600 ਦੇ 2, 150 150, 200-200, 100-100 ਰੁਪਏ ਦਾ ਸੂਟ, ਮਤਲਬ ਸਾਰਾ ਸਟਾਕ ਮਿੱਟੀ ਦੇ ਭਾਅ।
ਪਿਓਰ ਪੀਸੀ ਕੋਟਨ ਦਾ ਸੂਟ ਦੁਪੱਟਾ ਭਾਜੀ 800 ਰੁਪਏ ਦੇ ਚਾਰ ਕਰਤੇ ਆ, ਬਾਜ਼ਾਰ 'ਚ 400 ਦਾ ਇੱਕ ਮਿਲਦਾ।
ਆ ਦੇਖੋ, ਜਿਹੜੇ ਪਹਿਲਾਂ 1000 ਦੇ 4 ਸੀ, ਅੱਜ ਕਰਤੇ 800 ਦੇ 4।
ਆਹ ਦੇਖੋ, ਠੀਕ ਹੈ ਜੀ, ਬਾਜ਼ਾਰ 'ਚ 500 ਰੁਪਏ ਦਾ ਸੂਟ ਹੈ, ਆਪਾਂ ਕਰ ਦਿੱਤੇ 1000 ਦੇ 5 ਸੂਟ ਭਾਜੀ, 1000 ਦੇ 5।
ਆ ਲਓ, ਤੁਸੀਂ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਇਹਦੇ ਨਾਲ ਦੇ 11 ਸੂਟ ਫ੍ਰੀ ਦੇ ਦਿਆਂਗੇ। ਦੇਣ ਲੈਣ ਲਈ ਕੱਪੜਾ ਲੈਣਾ, ਆਪਣੇ ਲੈਣਾ, ਤੁਸੀਂ ਰੀਸੇਲਰਾਂ, ਦੁਕਾਨਦਾਰਾਂ, ਵਿਆਹ ਸ਼ਾਦੀ ਦਾ ਕੱਪੜਾ ਲੈ ਜਾਓ।
ਪੀਸ ਦੇਖੋ ਤੁਸੀਂ, ਚੁੰਨੀ ਦੇਖੋ ਨਾਲ ਫੁੱਲ ਪਿਓਰ ਦੀ। ਭੈਣਾਂ ਭਰਾਵਾਂ ਨੂੰ ਆਹ ਸੂਟ ਕਰਤੇ ਆ 600 ਦੇ 2, ਦੁਪੱਟਾ ਫੁੱਲ ਪਿਓਰ ਦਾ ਭਾਜੀ, ਇੱਕ ਨਾ ਇੱਕ ਫ੍ਰੀ 800 ਰੁਪਏ ਚ ਕਰਤਾ ਜੀ। ਬਹੁਤ ਸ਼ਾਨਦਾਰ ਆਰਟੀਕਲ ਭਾਜੀ, ਆਹ ਦੇਖੋ ਹੈਂਡ ਵਰਕ ਦੇ ਨਾਲ ਚੁੰਨੀਆਂ ਕੱਢੀਆਂ ਹੋਈਆਂ ਭਾਜੀ। 1500 ਦਾ ਸੂਟ ਵੀ ਕਰਤਾ 500 ਰੁਪਏ। 12 1200 15 1500 ਵਾਲੇ ਸੂਟ ਇੱਕ ਨਾਲ ਇੱਕ ਫ੍ਰੀ ਕਰਤੇ, 1200 ਦੇ ਦੋ ਲੈ ਜਾਓ। ਆਹ ਲੋ ਭਾਜੀ, ਇੱਕ ਨਾਲ ਇੱਕ ਫ੍ਰੀ ਕਰ ਦਿੱਤੇ, 1400 ਰੁਪਏ ਦੇ ਦੋ ਕਰਤੇ ਜੀ। ਹਾਈ ਕਲਾਸ ਪੀਸ 22 2200 ਦਾ ਸੂਟ ਵੀ ਕਰਤੇ 1800 ਦੇ ਦੋ।
ਆ ਚੱਕ ਲਓ ਬਸ।
ਓਰੀਜਨਲ ਪਾਕਿਸਤਾਨੀ ਔਰਗੈਂਜ਼ਾ ਦਾ ਪੀਸ 3500 ਰੁਪਏ ਦਾ ਸੂਟ ਆ ਭਾਜੀ, 3500 ਰੁਪਏ ਦਾ ਦੇਖੋ।
ਹਾਂਜੀ,
ਠੀਕ ਆ ਜੀ, ਆਪਣੇ ਭੈਣਾਂ ਭਰਾਵਾਂ ਨੂੰ 1500 ਰੁਪਏ ਦਾ ਦੇ ਰਹੇ ਆ ਜੀ, ਲੈ ਜਾਓ।
ਸਰਦਾਰ ਜੀ ਨੇ ਝੋਲਾ ਭਰ ਲਿਆ, ਤੁਸੀਂ ਪਿੱਛੇ ਨਾ ਰਹਿ ਜਾਓ। ਥੋੜੇ ਪੈਸਿਆਂ ਦੇ ਵਿੱਚ ਸੋਹਣੇ ਸੋਹਣੇ ਸੂਟ, ਬਾਬੇ ਦੀ ਹੱਟੀ ਜਮਸ਼ੇਰ ਖਾਸ, ਸਵੇਰੇ 8 ਵਜੇ ਆ ਜਾਓ। ਸ਼ਨੀਵਾਰ ਐਤਵਾਰ ਸਾਰਾ ਹੀ ਕੱਪੜਾ ਲੁਟਾ ਦੇਣਾ ਤੁਹਾਨੂੰ। ਲਓ ਵੀ, ਬਾਬੇ ਦੀ ਹੱਟੀ ਹੋਣ ਜਾ ਰਹੀ ਆ ਬੰਦ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ। ਇੱਧਰ ਵੀ ਤੁਸੀਂ ਦੇਖ ਲਓ, ਬਹੁਤ ਵੱਡਾ ਰਸ਼ ਪਿਆ ਆ। ਇੱਧਰ ਵੀ ਆ ਕੇ ਤੁਸੀਂ ਚੈੱਕ ਕਰ ਲਓ, ਇੱਥੇ 500 ਦੇ 2, 600 ਦੇ 2, 150 150, 200-200, 100-100 ਰੁਪਏ ਦਾ ਸੂਟ, ਮਤਲਬ ਸਾਰਾ ਸਟਾਕ ਮਿੱਟੀ ਦੇ ਭਾਅ, ਸਾਰੀ ਦੁਕਾਨ 2 ਦਿਨ ਚ ਲੁਟਾ ਦੇਣੀ ਆ।
ਪਿਓਰ ਪੀਸੀ ਕੋਟਨ ਦਾ ਸੂਟ ਦੁਪੱਟਾ ਭਾਜੀ 800 ਰੁਪਏ ਦੇ ਚਾਰ ਕਰਤੇ ਆ, ਬਾਜ਼ਾਰ 'ਚ 400 ਦਾ ਇੱਕ ਮਿਲਦਾ।
ਆ ਦੇਖੋ, ਜਿਹੜੇ ਪਹਿਲਾਂ 1000 ਦੇ 4 ਸੀ, ਅੱਜ ਕਰਤੇ 800 ਦੇ 4, ਮਤਲਬ ਸਿਰਫ 200 ਰੁਪਏ ਦਾ ਸੂਟ ਰਹਿ ਗਿਆ, ਦੁਪੱਟਾ ਨਾਲ ਦੇ ਰਹੇ ਆ।
ਆਹ ਲੋ ਭਾਜੀ, ਪਿਓਰ ਓਮ ਸ਼ੇ ਫੈਬ ਦਾ ਬ੍ਰਾਂਡ, ਕੁਆਲਿਟੀ ਇੱਕ ਨੰਬਰ, ਦੁਪੱਟਾ ਨਾਲ ਭਾਜੀ, ਉਹ ਵੀ ਸ਼ਿਫੋਨ 'ਚ। ਆਹ ਦੇਖੋ, ਠੀਕ ਹੈ ਜੀ, ਬਾਜ਼ਾਰ 'ਚ 500 ਰੁਪਏ ਦਾ ਸੂਟ ਹੈ, ਆਪਾਂ ਕਰ ਦਿੱਤੇ 1000 ਦੇ 5 ਸੂਟ ਭਾਜੀ, 1000 ਦੇ 5।
ਆ ਲਓ, ਤੁਸੀਂ ਹੁਣ ਇਹ ਚੈੱਕ ਕਰ ਲਓ, ਬਹੁਤ ਸਾਰੀਆਂ ਸੇਲਾਂ ਲੱਗੀਆਂ।
ਓਮ ਸ਼ੇ ਫੈਬ ਪੀਸ ਭਾਜੀ ਦੇਖੋ, ਪੀਸ ਪ੍ਰਿੰਟ ਦੇਖੋ,
ਦੇਖ ਆ ਦੇਖੋ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਆਪਣੇ ਲੈਣਾ, ਤੁਸੀਂ ਰੀਸੇਲਰਾਂ, ਦੁਕਾਨਦਾਰਾਂ, ਵਿਆਹ ਸ਼ਾਦੀ ਦਾ ਕੱਪੜਾ ਲੈ ਜਾਓ। 1000 ਰੁਪਏ ਦੇ 5 ਸੂਟ, 200 ਦਾ ਇੱਕ ਸੂਟ ਕਰਤਾ ਜੀ।
ਇੱਕ ਤੋਂ ਇੱਕ ਡਿਜ਼ਾਈਨ ਦਾਂਗੇ, 1000 ਰੁਪਏ ਦੇ 5 ਸੂਟ ਦਾਂਗੇ। ਆਹ ਲੋ ਭਾਜੀ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਆ ਦੇਖੋ ਜੀ, ਓਰੀਜਨਲ ਡਿਜੀਟਲ ਪ੍ਰਿੰਟ, ਜਿਹੜੇ ਬਾਜ਼ਾਰ 'ਚ 18 1800 2-2000 ਰੁਪਏ ਦਾ ਓਰੀਜਨਲ ਪਿਓਰ ਮਸਲੀਨ ਦੇ ਵਿਸਕੋਜ਼ ਵਾਲੇ ਡਿਜੀਟਲ ਪ੍ਰਿੰਟ ਦੇ ਸੂਟ ਬਾਜ਼ਾਰ 'ਚ ਮਿਲਦੇ ਆ। ਆਹ ਲੋ ਭਾਜੀ, ਇੱਕ ਨਾ ਇੱਕ ਫ੍ਰੀ ਕਰ ਦਿੱਤੇ ਆ, 1400 ਰੁਪਏ ਦੇ ਦੋ ਕਰਤੇ ਆ ਜੀ। ਪੀਸ ਦੇਖੋ, ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ ਤੁਸੀਂ।
ਇਹ ਫਾਇਦੇ ਤੁਹਾਡੇ ਹੋਣੇ ਆ 2 ਦਿਨ, ਸ਼ਨੀਵਾਰ ਤੇ ਐਤਵਾਰ ਆ ਜਾਓ। ਅੱਜ ਸ਼ੁੱਕਰਵਾਰ ਲੋਕ ਫਾਇਦੇ ਲੈ ਰਹੇ ਆ।
ਆਹ ਲੋ ਜੀ,
ਦੇਖ ਲਓ ਤੁਸੀਂ, ਕੋਨੇ ਕੋਨੇ ਤੋਂ ਦੂਰੋਂ ਦੂਰੋਂ ਲੋਕ ਆ ਰਹੇ ਆ। 50,000 ਦਾ ਕੱਪੜਾ ਸਿਰਫ 10,000 ਚ ਲੈ ਕੇ ਜਾ ਰਹੇ ਆ। ਤੁਸੀਂ ਵੀ ਆ ਜਾਓ, ਲੁੱਟ ਬੰਦ ਕਰਤੀ ਆ, ਮਿੱਟੀ ਦੇ ਭਾਅ ਕੱਪੜਾ ਲੈ ਜਾਓ।
ਆਹ ਲੋ ਭਾਜੀ, ਪੀਸ ਦੇਖੋ ਤੁਸੀਂ, ਓਰੀਜਨਲ ਗੋਲਡ ਵਰਕ ਭਾਜੀ, ਇਸੇ ਗੋਲਡ ਵਰਕ ਦੀ ਵੀ ਗਾਰੰਟੀ ਹੈ ਭਾਜੀ, ਉਤਰੂਗਾ ਨਹੀਂ ਗੋਲਡ ਵਰਕ, ਗਾਰੰਟੀ ਰਹੇਗੀ। ਸੂਟਾਂ ਦੇ ਗੋਲਡ ਵਰਕ ਉਤਰ ਜਾਂਦਾ ਹੁੰਦਾ। ਦੁਪੱਟਾ ਫੁੱਲ ਪਿਓਰ ਦਾ ਭਾਜੀ, ਇੱਕ ਨਾ ਇੱਕ ਫ੍ਰੀ 800 ਰੁਪਏ ਚ ਕਰਤਾ ਜੀ।
ਆ ਲਓ, 800 ਰੁਪਏ ਦਾ, ਮਤਲਬ 400 ਰੁਪਏ ਦਾ ਸੂਟ ਰਹਿ ਗਿਆ।
ਆ ਲਓ ਜੀ, 750 ਰੁਪਏ ਦਾ ਆਲ ਓਵਰ ਸੂਟ ਬਾਜ਼ਾਰ 'ਚ ਵਿਕ ਰਿਹਾ, ਪਰ ਦੁਪੱਟਾ ਨਾਲ ਪਿਓਰ ਦਾ ਦੇ ਰਹੇ ਆ, 800 ਚ ਦੋ ਦੇ ਰਹੇ ਆ ਭਾਜੀ, ਦੋ।
ਤੁਸੀਂ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਦੁਪੱਟੇ ਨਾਲ ਦੇ ਰਹੇ ਆ, 100% ਓਰੀਜਨਲ ਚੀਜ਼ਾਂ, ਪਰ ਦੇ ਰਹੇ ਆ ਫ੍ਰੀ ਦੇ ਭਾ, ਜਿਹੜੇ 8-800 ਦਾ ਇੱਕ, ਇੱਥੇ 800 ਦੇ ਦੋ।
ਆ ਲੋ ਭਾਜੀ, 975 ਰੁਪਏ ਦਾ ਸੂਟ ਆਪਣੇ ਭੈਣਾਂ ਭਰਾਵਾਂ ਨੂੰ, ਦੁਪੱਟਾ ਫੁੱਲ ਪਿਓਰ ਦਾ, ਓਮ ਸ਼ੇਫ ਹੈ ਬ੍ਰਾਂਡ ਕਰਤੇ 800 ਦੇ ਦੋ ਭਾਜੀ।
ਸੋ ਜਿਨ੍ਹਾਂ ਨੂੰ ਕੱਪੜਾ ਚਾਹੀਦਾ ਨਾਲ ਨਾਲ ਲਈ ਜਾਓ, ਨਾਲ ਨਾਲ ਦੇਈ ਜਾਂਦੇ ਆ। ਇਹ ਨਹੀਂ ਵੀ ਵੀਡੀਓ ਦੇ ਵਿੱਚ ਕੁਛ, ਦੇਣ ਵੇਲੇ ਕੁਛ। ਚੱਕ ਲਓ ਜਿੰਨਾ ਮਰਜ਼ੀ ਕੱਪੜਾ।
ਚੀਜ਼ਾਂ ਬ੍ਰਾਂਡਡ ਕੱਪੜੇ ਭਾਜੀ, ਆ ਦੇਖੋ ਜਰਾ ਸੂਟ, ਆ ਲੋ ਭਾਜੀ, ਇੱਕ ਨਹੀਂ, ਦੋ ਨਹੀਂ, 1000 ਦੇ ਚਾਰ ਕਰਤੇ, 1000 ਦੇ ਪੰਜ ਕਰਤੇ, ਇੱਕ ਤੋਂ ਇੱਕ ਪ੍ਰਿੰਟ ਲੈ ਕੇ ਜਾਓ, ਆਹ ਦੇਖੋ ਜੀ।
ਸੋ ਤੁਸੀਂ ਆ ਦੇਖ ਲਓ, ਨਾਲ ਨਾਲ ਕੱਪੜਾ ਦੇਈ ਜਾਂਦੇ ਆ, ਵਿਕੀ ਜਾਂਦਾ, ਝੋਲੇ ਭਰੀ ਜਾਂਦੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਪਿੱਛੇ ਰਹਿ ਨਾ ਜਾਓ, ਛੇਤੀ ਬਾਬੇ ਦੀ ਹੱਟੀ ਜਮਸ਼ੇਰ ਖਾਸ ਆ ਜਾਓ। ਆ ਵੀ ਦੇਖੋ, ਬ੍ਰਾਂਡਡ ਕੱਪੜੇ ਦੇ ਰਹੇ ਆ ਨਾਲੇ।
ਆ ਲੋ ਭਾਜੀ, ਪੀਸ ਦੇਖੋ, ਕੁਆਲਿਟੀ ਦੇਖੋ, ਇੱਕ ਤੋਂ ਇੱਕ ਚੀਜ਼, ਇੱਕ ਤੋਂ ਇੱਕ ਡਿਜ਼ਾਈਨ, ਹਾਈ ਕਲਾਸ ਚੀਜ਼ਾਂ। ਆ ਚੱਕੋ ਜੀ, 800 ਰੁਪਏ ਦੇ ਦੋ ਸੂਟ ਦੇ ਰਹੇ ਆ ਭਾਜੀ। ਆ ਲੋ 15-1500 ਵਾਲੇ ਹੈਵੀ ਹੈਂਡ ਵਰਕ ਵਾਲੇ ਸੂਟ ਆਪਣੇ ਭੈਣਾਂ ਭਰਾਵਾਂ ਨੂੰ, ਹੈਂਡ ਵਰਕ ਦੇ ਨਾਲ ਚੁੰਨੀਆਂ ਕੱਢੀਆਂ ਹੋਈਆਂ ਭਾਜੀ, 1500 ਦਾ ਸੂਟ ਵੀ ਕਰਤਾ 500 ਰੁਪਏ।
ਦੇਖੋ, ਪਾਰਟੀ ਵੇਅਰ ਸੂਟ ਦੇ ਰਹੇ ਆ, ਰੰਗ ਇਹਦੇ ਵਿੱਚ ਬਹੁਤ ਸੋਹਣੇ ਆ। 1500 ਦਾ ਬਾਜ਼ਾਰ 'ਚ ਇੱਕ, ਇੱਥੇ ਤਿੰਨ, ਮਤਲਬ 500 ਦਾ ਇੱਕ। ਲੈ ਜਾਓ ਜੀ ਤਿੰਨ ਸੂਟ 1500 ਦੇ।
ਆ ਲੋ ਜੀ, ਇੱਕ ਤੋਂ ਇੱਕ ਡਿਜ਼ਾਈਨ ਲਓ ਤੁਸੀਂ, ਇੱਕ ਤੋਂ ਇੱਕ ਕਢਾਈ ਲਓ, ਸੁਪਰ ਤੋਂ ਵੀ ਉੱਪਰ ਦੇ ਆਰਟੀਕਲ ਲਓ। ਆ ਦੇਖੋ ਭਾਜੀ, 15-1500 ਦਾ ਸੂਟ ਕਰਤਾ 500 ਰੁਪਏ ਭਾਜੀ, 500 ਰੁਪਏ।
ਦੇਖੋ ਜੀ, ਇੱਕ ਸੂਟ ਦੇ ਨਾਲ ਦੋ ਸੂਟ ਫ੍ਰੀ। ਬਾਜ਼ਾਰ ਦੀ ਕੀਮਤ 1500, ਸਾਡੇ ਕੋਲ ਆ ਜਾਓ, ਫੋਟੋ ਵਾਲੇ, ਮਾਡਲ ਵਾਲੇ, 500 ਦਾ ਇੱਕ, 1500 ਦੇ ਤਿੰਨ।
ਆਹ ਦੇਖੋ ਭਾਜੀ, ਹਾਈ ਕਲਾਸ ਚੀਜ਼ਾਂ ਭਾਜੀ, ਬਹੁਤ ਸ਼ਾਨਦਾਰ ਆਰਟੀਕਲ ਭਾਜੀ। ਆਹ ਦੇਖੋ, ਬੜੇ ਹੀ ਪਿਆਰੇ ਪਿਆਰੇ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਨਾਲ ਇੱਕ ਫ੍ਰੀ ਕਰਤਾ ਭਾਜੀ।
ਆਹ ਦੇਖੋ ਜੀ, ਰੰਗ ਵੀ ਇੰਗਲਿਸ਼ ਦੇ ਰਹੇ ਆ ਨਾਲ ਦੀ ਨਾਲ, ਹਨਾ। ਜਿਹੜੀ ਚੀਜ਼ ਚਾਹੀਦੀ ਆ ਲੈ ਜਾਓ।
ਪਿਓਰ ਕੈਮਰਿਕ ਦਾ ਸੂਟ ਦੁਪੱਟਾ, ਉਹ ਵੀ ਓਮ ਸ਼ੇਫ ਫੈਬ ਬ੍ਰਾਂਡ ਦਾ ਭਾਜੀ, ਓਮ ਸ਼ੇਫ ਫੈਬ ਬ੍ਰਾਂਡ ਦਾ। ਆਹ ਦੇਖੋ ਪੀਸ ਦੇਖੋ ਤੁਸੀਂ, ਚੁੰਨੀ ਦੇਖੋ ਨਾਲ ਫੁੱਲ ਪਿਓਰ ਦੀ। ਭੈਣਾਂ ਭਰਾਵਾਂ ਨੂੰ ਆਹ ਸੂਟ ਕਰਤੇ ਆ 600 ਦੇ ਦੋ।
ਆਹ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ 600 700 ਦਾ ਇੱਕ, ਇੱਥੇ ਤੁਹਾਨੂੰ ਮਿਲਣਾ 300 ਰੁਪਏ ਦਾ ਸੂਟ।
ਹਾਈ ਕਲਾਸ ਚੀਜ਼ਾਂ। ਆਹ ਦੇਖੋ ਪੀਸ, ਕੁਆਲਿਟੀ ਦੇਖੋ, ਡਿਜ਼ਾਈਨਿੰਗ ਦੇਖੋ, ਪਿਓਰ 12 1200, 15 1500 ਵਾਲੇ ਸੂਟ ਇੱਕ ਨਾਲ ਇੱਕ ਫ੍ਰੀ ਕਰਤੇ, 1200 ਦੇ ਦੋ ਲੈ ਜਾਓ।
ਸੋ ਆ ਜਾਓ ਛੇਤੀ। ਆ ਦੇਖੋ, ਜਿੱਦਾਂ ਜਿੱਦਾਂ ਸੂਟ ਖੋਲਦੇ ਉਦਾਂ ਉਦਾਂ ਦੇਈ ਜਾਂਦੇ ਆ, ਚੱਕ ਲਓ ਬਸ।
ਆਹ ਦੇਖੋ ਭਾਜੀ, 1200 ਰੁਪਏ ਦੇ ਦੋ ਸੂਟ ਕਰਤੇ, ਕੰਮ ਦੇਖੋ ਕਿੰਨਾ ਹੈਵੀ ਕੀਤਾ ਹੋਇਆ।
ਬਸ ਛੇਤੀ ਛੇਤੀ ਪਹੁੰਚ ਜਾਓ।
ਦੁਪੱਟਾ ਨਾਲ ਭਾਜੀ, ਆ ਦੇਖੋ ਆਹ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ, 1200 ਦੇ ਦੋ ਜੀ।
ਲੋਕ ਇੱਥੇ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਯੂਪੀ, ਉੱਤਰਾਖੰਡ, ਦਿੱਲੀ ਦੂਰੋਂ ਦੂਰੋਂ ਆ ਰਹੇ ਆ। ਕਿਉਂ ਕਰਕੇ ਫਾਇਦੇ ਬਹੁਤ ਹੋ ਰਹੇ ਆ।
ਆਹ ਲਓ ਜੀ, ਆਹ ਕੰਮ ਦੇਖੋ, ਕਢਾਈਆਂ ਦੇਖੋ, ਪਿਓਰ ਓਰੀਜਨਲ ਵਿਸਕੋਸ ਦੀ ਮਸਲੀਨ ਦੇ ਸੂਟ ਦੁਪੱਟੇ ਭਾਜੀ, ਇੱਕ ਨਾਲ ਇੱਕ ਫਰੀ, 1200 ਦੇ ਦੋ ਕਰਤੇ ਆ ਨਵੇਂ ਨਵੇਂ ਕਲਰ ਨਾਲ।
ਦੇਖੋ ਜੀ, ਦੁਪੱਟੇ ਸੋਹਣੇ, ਰੰਗ ਸੋਹਣੇ, ਪਾਰਟੀ ਵੇਅਰ ਦੇ ਲੈਣ ਵਾਲਾ ਕੱਪੜਾ, ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਚੱਕ ਲਓ ਕੱਪੜਾ।
ਆਹ ਦੇਖੋ ਭਾਜੀ ਪੀਸ, 22-2200, 25-2500 ਵਾਲੇ ਸਲਵਾਰ ਦੇ ਪਹੁੰਚ ਵਾਲੇ ਹੈਂਡ ਵਰਕ ਨਾਲ ਹੈਵੀ ਸੂਟ, ਨਾਲੇ ਦੁਪੱਟੇ ਵੀ ਭਾਜੀ ਸੀਕਵੈਂਸ ਦੇ ਕੰਮ ਕੀਤੇ ਹੋਇਆ। ਪੀਸ ਦੇਖੋ ਜੀ, ਹਾਈ ਕਲਾਸ ਪੀਸ, 22-2200 ਦਾ ਸੂਟ ਵੀ ਕਰਤੇ 1800 ਦੇ ਦੋ।
ਆ ਚੱਕ ਲਓ ਬਸ।
ਆਹ ਲੋ ਜੀ, ਸ਼ਾਨਦਾਰ ਚੀਜ਼ਾਂ, ਹਾਈ ਕਲਾਸ ਚੀਜ਼ਾਂ, ਹਾਈ ਕਲਾਸ ਤੋਂ ਵੀ ਉੱਪਰ ਦੀਆਂ ਚੀਜ਼ਾਂ। ਆਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਸੂਟ 1500 ਦੇ ਦੋ ਕਰਤੇ ਆ ਜੀ।
ਆਹ ਦੇਖੋ ਵੀ ਨਾਲ ਦੀ ਨਾਲ ਝਰੁੱਟ ਪੈ ਰਹੇ ਆ, ਨਾਲ ਦੀ ਨਾਲ ਕੱਪੜਾ ਵਿਕੀ ਜਾ ਰਿਹਾ ਆ, ਲੋਕ ਝੋਲੇ ਭਰੀ ਜਾ ਰਹੇ ਆ।
ਇੱਕ ਤੋਂ ਇੱਕ ਡਿਜ਼ਾਈਨ ਭਾਜੀ, ਆ ਦੇਖੋ ਪੀਸ ਬਣਿਆ ਹੋਇਆ, ਓਰੀਜਨਲ ਗੋਟਾ ਪੱਤੀ ਹੈਂਡ ਵਰਕ ਦਾ ਸੂਟ। ਭੈਣ ਜੀ, ਇੱਕ ਮਿੰਟ ਖੋਲ ਕੇ ਦਿਖਾ ਦਿਓ ਜੀ ਪੀਸ ਨੂੰ। ਆਹ ਦੇਖੋ ਜੀ, ਦੁਪੱਟੇ ਨਾਲ ਦੇਖੋ ਭਾਜੀ, ਕੋਈ 1500 ਨਹੀਂ, ਕੋਈ 1800 ਨਹੀਂ, 1800 ਦੇ ਦੋ ਭਾਜੀ।
ਆਹ ਦੇਖੋ, 900 ਰੁਪਏ ਦਾ ਚੈਲੰਜ ਕਰਦੇ ਆ ਵੱਡਾ, ਪੰਜਾਬ ਦੀ ਜਿਹੜੀ ਮਰਜ਼ੀ ਛੋਟੀ ਵੱਡੀ ਦੁਕਾਨ ਸ਼ੋਰੂਮ ਤੇ ਚਲ ਜਾਓ, ਇਸ ਭਾਅ ਤੇ ਜੇ ਕੋਈ ਦੇ ਦੇਵੇ।
22-2200 ਵਾਲੇ ਸੂਟ 1800 ਦੇ ਦੋ, ਇੱਕ ਨਾਲ ਇੱਕ ਫ੍ਰੀ।
ਤੁਸੀਂ ਇਹਦੇ ਵਿੱਚ ਕੁਆਲਿਟੀ ਕੱਪੜੇ ਦੀ ਚੈੱਕ ਕਰ ਲਓ, ਖੁੱਲੇ ਡੁੱਲੇ ਦੁਪੱਟੇ ਆ, ਦੇਖੋ ਜਿੱਦਾਂ ਖੋਲਦੇ ਆ ਨਾਲ ਨਾਲ ਦੇਈ ਜਾਂਦੇ ਆ। ਮਤਲਬ
ਓਮ ਸ਼ਿਵ ਫੈਬ ਬ੍ਰਾਂਡ ਦੇ ਪੀਸ ਆ ਭਾਜੀ। ਆ ਚੀਜ਼ਾਂ ਦੇਖੋ, ਓਰੀਜਨਲ ਹੈਂਡ ਵਰਕ ਵਾਲੇ ਸੂਟ ਭਾਜੀ, ਆ ਦੇਖੋ ਪੀਸ ਬਣਿਆ ਹੋਇਆ।
ਅਸੀਂ ਜੋ ਵੀਡੀਓ ਦੇ ਵਿੱਚ ਕਹਿ ਰਹੇ ਆ ਉਹ ਦੇ ਰਹੇ ਆ।
ਐਦਾਂ ਦੇ ਪੀਸ 2-2000, 22-2200 ਵਾਲੇ ਸੂਟ ਚੱਕੋ 1600 ਦੇ ਦੋ। ਦੇਖੋ ਭਾਜੀ ਤੁਸੀਂ ਪੀਸ, ਸਲਵਾਰ ਦੇ ਪਹੁੰਚੇ ਕੰਮ ਦੇਖੋ, ਓਰੀਜਨਲ ਗੰਗਾ ਬ੍ਰਾਂਡ ਦੇ ਪੀਸ ਵਾਲੇ 25-2500 ਵਾਲੇ ਸੂਟ ਕਰਤੇ 1800 ਦੇ ਦੋ। ਸ਼ਿਮਰ ਜਿਹੜੀ ਬਾਜ਼ਾਰ 'ਚ 2500 3000 ਦਾ ਸੂਟ ਵਿਕਦਾ, ਉਹੀ ਸੂਟ ਬਾਬੇ ਦੀ ਹੱਟੀ ਤੇ। ਦੁਪੱਟਾ ਦੇਖੋ ਸਿਲਕ ਦੇ ਦੁਪੱਟਿਆਂ ਦੇ ਨਾਲ, ਆ ਲੋ 1600 ਦੇ ਦੋ ਲੈ ਜਾਓ। ਚੀਜ਼ ਦੇਖੋ ਬਣੀ ਹੋਈ, ਆ ਲੋ ਦੁਪੱਟਾ ਨਾਲ ਹਾਈ ਕਲਾਸ ਚੀਜ਼ਾਂ। ਆਪਣੇ ਭੈਣਾਂ ਦੇ ਭਰਾਵਾਂ ਨੂੰ ਇੱਕ ਨਾਲ ਇੱਕ ਸੂਟ ਫ੍ਰੀ, 1600 ਦੇ ਦੋ ਕਰਤੇ ਆ ਜੀ। ਬਹੁਤ ਵਧੀਆ ਵਧੀਆ ਆਰਟੀਕਲ ਜੀ। ਆਹ ਦੇਖੋ ਡਿਜ਼ਾਈਨਰ ਬੁਟੀਕਾਂ ਵਾਲੇ ਪੀਸ, ਆਹ ਲੋ ਜੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ। ਆਹ ਪੀਸ ਦੇਖ ਲਓ, ਸਲਵਾਰ ਦੇ ਪੌਂਚੇ ਕੱਢੇ ਹੋਏ ਡਿਜ਼ਾਈਨਰ ਪੀਸ, ਫੋਟੋ ਵਾਲੇ ਆਰਟੀਕਲ। ਆਹ ਦੇਖੋ ਜੀ, ਇੱਕ ਨਾਲ ਇੱਕ ਫ੍ਰੀ, 1800 ਦੇ ਦੋ।
ਆਹ ਦੇ ਇਹ ਵੀ ਤੁਹਾਨੂੰ ਅਸੀਂ 900 ਰੁਪਏ ਦਾ ਇੱਕ ਸੂਟ ਦੇ ਦੇਣਾ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਜਿਹੜਾ ਵੱਧ ਵੀਡੀਓ ਸ਼ੇਅਰ ਕਰੂ ਇਹਦੇ ਨਾਲ ਦੇ 11 ਸੂਟ ਫ੍ਰੀ ਦੇ ਦਿਆਂਗੇ। ਚੰਗੇ ਕਮੈਂਟ ਕਰੋ, ਲਾਈਕ ਕਰੋ, 11 ਸੂਟ ਬਿਲਕੁਲ ਫ੍ਰੀ ਦੇਵਾਂਗੇ। ਵੀਡੀਓ ਵੀ ਸ਼ੇਅਰ ਕਰ ਦਿਓ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਚੀਜ਼ ਦੇਖੋ ਬਣੀ ਹੋਈ ਤੇ ਦੁਪੱਟਾ ਦੇਖੋ ਨਾਲ ਓਰੀਜਨਲ ਪਾਕਿਸਤਾਨੀ ਔਰਗੈਂਜ਼ਾ ਦਾ ਪੀਸ। 3500 ਰੁਪਏ ਦਾ ਸੂਟ ਆ ਭਾਜੀ, 3500 ਰੁਪਏ ਦਾ ਦੇਖੋ।
ਹਾਂਜੀ,
ਠੀਕ ਆ ਜੀ, ਆਪਣੇ ਭੈਣਾਂ ਭਰਾਵਾਂ ਨੂੰ 1500 ਰੁਪਏ ਦਾ ਦੇ ਰਹੇ ਆ ਜੀ, ਲੈ ਜਾਓ।
ਆਹ ਦੇਖੋ, ਇੱਕ ਨਾਲ ਦੇ ਜਿੰਨੇ ਮਰਜ਼ੀ ਪੀਸ ਲੈ ਜਾਓ। ਇੱਥੇ ਇਦਾਂ ਨਹੀਂ ਹੈਗਾ ਵੀ ਕੱਲਾ ਕੱਲਾ ਫੋਟੋਆਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ, ਜਿਹੜੇ ਫਿਲਮਾਂ 'ਚ ਐਕਟਰੀਆਂ ਪਾਉਂਦੀਆਂ, ਉਹ ਚੀਜ਼ਾਂ ਦੇ ਰਹੇ ਤੁਹਾਨੂੰ।
ਆਹ ਲੋ ਜੀ ਪੀਸ ਦੇਖੋ ਤੁਸੀਂ, ਕਲਾਸ ਚੀਜ਼ਾਂ, ਕਲਾਸ ਦੁਪੱਟੇ, ਹਾਈ ਕਲਾਸ ਪੀਸ। ਆਹ ਲੋ ਜੀ, ਆਪਣੇ ਭੈਣਾਂ ਭਰਾਵਾਂ ਨੂੰ 18 1800 ਵਾਲੇ ਸੂਟ 1600 ਦੇ ਦੋ ਕਰਤੇ ਆ।
ਆਹ ਦੇਖੋ, ਚਮ ਚਮ ਕਰਦੇ ਸੂਟ ਮਿੱਟੀ ਦੇ ਪਾ, ਸਾਰੇ ਬਾਜ਼ਾਰ ਵਿਹਲੇ ਬੈਠੇ ਆ। ਬਾਬੇ ਦੇ ਤੇ ਮੇਲੇ ਲੱਗਿਆ, ਇੱਥੇ ਲੁੱਟ ਨਹੀਂ ਹੁੰਦੀ।
ਆਹ ਲੋ ਜੀ,
ਇੱਥੇ ਹੁੰਦੇ ਆ ਫਾਇਦੇ।
ਇੱਕ ਤੋਂ ਇੱਕ ਆਰਟੀਕਲ ਭੈਣਾਂ ਭਰਾਵਾਂ ਲਈ 1200 ਰੁਪਏ ਦੇ ਦੋ ਕਰਤੇ ਜੀ। ਜਲਦੀ ਕਰੋ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ ਤੇ ਆਇਓ। ਦੁਕਾਨ ਬੰਦ ਕਰ ਰਹੇ ਆ ਪਰ ਲੱਖਾਂ ਕਰੋੜਾਂ ਦਾ ਫਾਇਦਾ ਕਰ ਰਹੇ ਆ। ਜਾਂਦੀ ਹੈ ਕੀ ਵੱਡਾ ਫਾਇਦਾ, ਐਦਾਂ ਦੇ ਮਸਲੀਨ ਦੇ ਸੂਟ ਦੁਪੱਟੇ ਡਿਜ਼ਾਈਨਰ 15 1500 ਵਾਲੇ 1200 ਦੇ ਦੋ ਲੈ ਜਾਓ ਜੀ।
ਆਹ ਦੇਖੋ ਤੁਸੀਂ, ਡਿਜੀਟਲ ਸੂਟ ਚੈੱਕ ਕਰ ਲਓ, ਜਿਹੜੇ ਕੈਨੇਡਾ ਅਮਰੀਕਾ ਤੋਂ ਮੰਗਾਉਂਦੇ ਹੁੰਦੇ ਉਹ ਸੂਟ ਆ ਇਹ।
ਆਹ ਲੋ ਜੀ,
ਬਾਜ਼ਾਰ 'ਚ 1200 1000 ਰੁਪਈਆ ਇੱਕ ਸੂਟ ਦੀ ਕੀਮਤ, ਸਾਡੇ ਕੋਲੋਂ ਲੈ ਜਾਓ ਸਿਰਫ
ਸਿਰਫ ਤੇ ਸਿਰਫ 1200 ਦੇ ਦੋ।
ਲਓ 600 ਰੁਪਏ ਦਾ ਇੱਕ ਸੂਟ, ਬਾਜ਼ਾਰ 'ਚ 1200 1500 ਦਾ, ਇੱਥੇ 600 ਦਾ।
ਬਾਕੀ ਜਲਦੀ ਜਲਦੀ ਆਜੋ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ ਤੇ ਸਵੇਰੇ 7:30 ਤੋਂ ਲੈ ਕੇ ਰਾਤੀ 8 ਵਜੇ ਤੱਕ ਤੁਹਾਡੀ ਸੇਵਾ। ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ ਨੇ ਝੋਲਾ ਭਰ ਲਿਆ, ਤੁਸੀਂ ਪਿੱਛੇ ਨਾ ਰਹਿ ਜਾਓ। ਥੋੜੇ ਪੈਸਿਆਂ ਦੇ ਵਿੱਚ ਸੋਹਣੇ ਸੋਹਣੇ ਸੂਟ, ਬਾਬੇ ਦੀ ਹੱਟੀ ਜਮਸ਼ੇਰ ਖਾਸ, ਸਵੇਰੇ 8 ਵਜੇ ਆ ਜਾਓ, ਸ਼ਨੀਵਾਰ ਐਤਵਾਰ ਸਾਰਾ ਹੀ ਕੱਪੜਾ ਲੁਟਾ ਦੇਣਾ ਤੁਹਾਨੂੰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher Khas.